ਜੀ, ਅ, ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਅੱਜ ਪ੍ਰੈਸ ਕਲੱਬ ਸ਼੍ਰੀ ਅਨੰਦਪੁਰ ਸਾਹਿਬ ਅਤੇ ਜ਼ਿਲ੍ਹਾ ਪ੍ਰਸ਼ਾਸਨ, ਜ਼ਿਲ੍ਹਾ ਪੁਲਿਸ ਵੱਲੋਂ ਰਨ ਅਗੇਂਸਟ ਡਰੱਗ, ਦੌੜ ਨਸ਼ਿਆਂ ਦੇ ਵਿਰੁੱਧ ਜਿਹੜੀ ਹੈ, ਅ, ਜੋ ਮੁਹਿੰਮ ਪੰਜਾਬ ਸਰਕਾਰ ਵੱਲੋਂ ਵਿੱਢੀ ਗਈ ਹੈ, ਜੋ ਯੁੱਧ ਜਿਹੜਾ ਹੈ ਜਿਸ ਦਾ ਆਗਾਜ਼ ਕੀਤਾ ਗਿਆ ਨਸ਼ਿਆਂ ਦੇ ਖਿਲਾਫ, ਉਸ ਦਾ ਇੱਕ ਹਿੱਸਾ ਦੇ ਵਿੱਚ ਇਹ ਰੱਖੀ ਗਈ ਹੈ ਤੇ ਪੂਰੇ ਪੰਜਾਬ ਚੋਂ ਸੈਂਕੜੇ ਤਾਦਾਦ ਇੱਥੇ ਜਿਹੜੇ ਦੌੜਾਕ ਆਏ ਨੇ ਅਮ, ਅ, ਇੱਕ ਸੰਦੇਸ਼ ਲੈ ਕੇ ਨਸ਼ਿਆਂ ਦੇ ਖਿਲਾਫ। ਤੇ ਮੈਨੂੰ ਲੱਗਦਾ ਇਹ ਇੰਨੀ ਪਾਵਨ ਪਵਿੱਤਰ ਧਰਤੀ ਹੈ, ਇੱਥੋਂ ਹਮੇਸ਼ਾ ਜ਼ੁਲਮ ਦੇ ਖਿਲਾਫ ਜਿਹੜੀ ਹੈ ਉਹ ਆਵਾਜ਼ ਉੱਠੀ ਹੈ ਤੇ ਇਸ ਧਰਤੀ ਤੋਂ ਅਹ, ਇਹ ਜਿਹੜਾ ਸ਼ੁਭ ਸੰਦੇਸ਼ ਹੈ ਇਹ ਪੂਰੇ ਪੰਜਾਬ ਤੇ ਪੂਰੀ ਦੁਨੀਆ 'ਚ ਫੈਲੂਗਾ ਤੇ ਪੰਜਾਬ ਜਿਹੜਾ ਹੈ ਉਹ ਜਲਦ ਨਸ਼ਾ ਮੁਕਤ ਬਣੂਗਾ।
ਨਸ਼ਾ ਮੁਕਤੀ ਮੁਹਿੰਮ ਚੱਲ ਰਹੀ ਹੈ, ਦੌੜ ਜਿਹੜੀ ਹੈ ਮੈਰਾਥਨ ਕਰਵਾਈ ਜਾ ਰਹੀ ਹੈ।
ਅ, ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਾਢੇ ਤਿੰਨ ਸੌ ਸਾਲ ਹੋਏ ਨੇ, ਉਹਨੂੰ ਸਨਮੁਖ ਰੱਖਦਿਆਂ ਹੋਇਆ ਪ੍ਰੈਸ ਕਲੱਬ ਅਨੰਦਪੁਰ ਸਾਹਿਬ ਵੱਲੋਂ ਅਤੇ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੱਲੋਂ ਇਹ ਦੌੜ ਨਸ਼ਿਆਂ ਵਿਰੁੱਧ ਜਿਹੜੀ ਕਰਾਈ ਜਾ ਰਹੀ ਹੈਗੀ ਹੈ ਔਰ ਇਸ ਦੇ ਨਾਲ ਜਿਹੜਾ ਪੰਜਾਬ ਸਰਕਾਰ ਵੱਲੋਂ ਚਲਾਇਆ ਗਿਆ ਯੁੱਧ ਨਸ਼ਿਆਂ ਵਿਰੁੱਧ, ਉਹਨੂੰ ਕਾਫੀ ਬੜਾ ਹੁੰਗਾਰਾ ਮਿਲਿਆ ਹੈਗਾ। ਔਰ ਅੱਜ ਆਪਾਂ ਦੇਖਿਆ ਹੈਗਾ ਇੱਥੇ ਕਾਫੀ ਵੱਧ ਚੜ੍ਹ ਕੇ ਬੱਚਿਆਂ ਨੇ, ਬਜ਼ੁਰਗਾਂ ਨੇ, ਸਾਰਿਆਂ ਨੇ ਪਾਰਟਿਸਿਪੇਟ ਕੀਤਾ ਹੈਗਾ ਔਰ ਇੱਕ ਮੈਸੇਜ ਜਿਹੜਾ ਲਾਊਡ ਐਂਡ ਕਲੀਅਰ ਲੋਕਾਂ ਨੂੰ ਦਿੱਤਾ ਹੈਗਾ, ਪਬਲਿਕ ਨੂੰ ਦਿੱਤਾ ਹੈਗਾ ਕਿ ਜਿਹੜੀ ਨਸ਼ਿਆਂ ਦੇ ਵਿਰੁੱਧ ਹੈਗੀ ਹੈ, ਆਪਣੇ ਅੰਦਰ ਇੱਕ ਲਹਿਰ ਜਿਹੜੀ ਹੈ ਜਗਾਣੀ ਹੈ ਔਰ ਆਪਣੇ ਆਪ ਨੂੰ ਨਸ਼ੇ ਤੋਂ ਦੂਰ ਰੱਖਣਾ ਹੈਗਾ ਔਰ ਜਿਹੜੇ ਬੰਦੇ ਨਸ਼ਿਆਂ 'ਚ ਲੱਗ ਗਏ ਨੇ, ਉਹਨਾਂ ਨੂੰ ਨਸ਼ਿਆਂ ਤੋਂ ਛੁਡਾ ਕਰਕੇ ਆਪਾਂ ਵਾਪਸ ਮੇਨ ਸਟ੍ਰੀਮ ਵਿੱਚ ਲਿਆਉਣਾ ਹੈਗਾ। ਅੱਜ ਆਪਣੇ ਇਸ ਉਪਰਾਲੇ ਵਿੱਚ ਮੈਂ ਦੱਸਣਾ ਚਾਹੂੰਗਾ, ਕਰੀਬ ਦਸ ਦੇ ਕਰੀਬ ਇਹੋ ਜਿਹੇ ਐਡਿਕਟਸ ਵੀ ਸੀਗੇ ਜਿਹੜੇ ਪਹਿਲਾਂ ਨਸ਼ਾ ਕਰਦੇ ਸੀਗੇ ਔਰ ਉਹਨਾਂ ਨੇ ਸਰਕਾਰ ਵੱਲੋਂ ਚਲਾਈ ਹੋਈ ਮੁਹਿੰਮ ਦੇ ਤਹਿਤ ਨਸ਼ਾ ਛੁਡਾਊ ਕੇਂਦਰ ਵਿੱਚ ਭਰਤੀ ਹੋ ਕੇ ਆਪਣੇ ਆਪ ਨੂੰ ਨਸ਼ੇ ਤੋਂ ਦੂਰ ਕੀਤਾ ਹੈਗਾ ਔਰ ਨਾਲ ਪਾਰਟਿਸਿਪੇਟ ਕਰਕੇ ਦੌੜਾਂ ਵਿੱਚ ਇਹ ਸ਼ੋਅ ਕੀਤਾ ਹੈਗਾ ਕਿ ਜਿਹੜਾ ਵੀ ਬੰਦਾ ਚਾਹੇ, ਜਦੋਂ ਅੰਦਰੋਂ ਚਾਹੁੰਦਾ ਹੈਗਾ ਤਾਂ ਉਹ ਨਸ਼ਿਆਂ ਤੋਂ ਬਾਹਰ ਨਿਕਲ ਸਕਦਾ ਹੈ, ਦਲਦਲ ਤੋਂ ਬਾਹਰ ਨਿਕਲ ਸਕਦਾ ਹੈਗਾ। ਆਪਾਂ ਇੱਕ ਖੁਸ਼ਹਾਲ ਪੰਜਾਬ ਦੀ ਜਿਹੜੀ ਸਿਰਜਣਾ ਕਰਨੀ ਹੈ, ਉਹਦੇ ਵਾਸਤੇ ਇਹੋ ਜਿਹੇ ਉਪਰਾਲੇ ਬਹੁਤ ਜ਼ਰੂਰੀ ਹੈਗੇ ਨੇ। ਮੈਂ ਪ੍ਰੈਸ ਕਲੱਬ ਅਨੰਦਪੁਰ ਸਾਹਿਬ ਨੂੰ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਇਹੋ ਜਿਹਾ ਉਪਰਾਲਾ ਕੀਤਾ ਔਰ ਲੋਕਾਂ ਨੂੰ ਜੋੜ ਕੇ ਇੱਕ ਥਾਂ ਤੇ ਇਕੱਠਾ ਕੀਤਾ। ਮੈਂ ਇਹੋ ਜਿਹੇ ਉਪਰਾਲੇ ਹੋਰ ਵੀ ਹੁਣ ਇਹਦੇ ਵਾਸਤੇ ਜਿਹੜੀ ਸਮਾਜ ਸੇਵੀ ਸੰਸਥਾਵਾਂ ਹੈਗੀਆਂ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਹੈਗਾ ਕਿ ਉਹ ਸਾਨੂੰ ਜ਼ਰੂਰ ਸ਼ਾਮਲ ਕਰਨ ਔਰ ਸਾਨੂੰ ਸੰਦੇਸ਼ ਦੇਣ ਤਾਂ ਜੋ ਆਪਾਂ ਪਾਰਟਿਸਿਪੇਟ ਕਰਕੇ ਜਿਹੜਾ ਇੱਕ ਮੈਸੇਜ ਹੈਗਾ ਉਹ ਲੋਕਾਂ ਤੱਕ ਪਹੁੰਚਾ ਸਕੀਏ।
ਸ਼੍ਰੀ ਅਨੰਦਪੁਰ ਸਾਹਿਬ ਪ੍ਰੈਸ ਕਲੱਬ ਵੱਲੋਂ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਜੋ ਪੰਜ ਕਿਲੋਮੀਟਰ ਦੀ ਦੌੜ ਕਰਾਈ ਗਈ, ਅਸਲ ਦੇ ਵਿੱਚ ਇਹ ਜਵਾਨੀ ਨੂੰ ਮੁੜ ਕੇ ਲੀਹ ਤੇ ਲਿਆਉਣ ਲਈ ਇੱਕ ਉਪਰਾਲਾ ਹੈ, ਜਿਹੜਾ ਸ਼ਲਾਘਾਯੋਗ ਹੈ, ਕਿਉਂਕਿ ਅੱਜ ਦੀ ਜਵਾਨੀ ਸਾਡੀ ਜਿਹੜੀ ਮੈਦਾਨ ਤੋਂ ਦੂਰ ਹੋ ਰਹੀ ਹੈ, ਕੁਦਰਤ ਤੋਂ ਦੂਰ ਹੋ ਰਹੀ ਹੈ, ਇਸ ਕਾਇਨਾਤ ਤੋਂ ਦੂਰ ਹੋ ਰਹੀ ਹੈ, ਆਪਣੇ ਰਸਤਿਆਂ ਤੋਂ ਦੂਰ ਹੋ ਰਹੀ ਹੈ, ਜਿਹਦਾ ਨਤੀਜਾ ਉਹ ਡਿਪਰੈਸ਼ਨ 'ਚ ਜਾ ਰਹੀ ਹੈ, ਉਹ ਮੁਸ਼ਕਲਾਂ ਦੇ ਦੌਰ 'ਚ ਜਾ ਰਹੀ ਹੈ ਤੇ ਨਸ਼ਿਆਂ ਤੱਕ ਦੀ ਦਲਦਲ 'ਚ ਫਸ ਰਹੀ ਹੈ। ਉਹ 'ਚੋਂ ਕੱਢਣ ਦੇ ਲਈ ਇਹ ਪਹਿਲ ਕਦਮੀ ਹੈ। ਇਸ ਨੂੰ ਅਸੀਂ ਇੱਕ ਅ, ਸਵਾਗਤਯੋਗ ਕਦਮ ਵੀ ਕਹਿ ਸਕਦੇ ਹਾਂ ਤੇ ਅਜਿਹੇ ਉਪਰਾਲੇ ਲਗਾਤਾਰ ਸਾਰੀ ਸੰਸਥਾ ਵੱਲੋਂ ਹੋਣੇ ਚਾਹੀਦੇ ਨੇ। ਜਿਹੜੇ ਇਹ ਕਹਿੰਦੇ ਨੇ ਕਿ ਦੇਖੋ ਜੀ, ਇਹ ਨੌਜਵਾਨ ਉੱਠਦੇ ਨਹੀਂ, ਬੱਚੇ ਉੱਠਦੇ ਨਹੀਂ, ਅੱਜ ਉਹਦੀ ਉਦਾਹਰਨ ਸੀ ਕਿ ਸਵੇਰੇ ਸਾਢੇ ਚਾਰ ਵਜੇ ਇਹ ਮੈਦਾਨ 'ਚ ਆਉਣ ਲੱਗ ਪਏ ਸੀ ਬੱਚੇ। ਸੋ ਇਸ ਲਈ ਸੰਸਥਾਵਾਂ ਵੱਲੋਂ ਹੰਭਲੇ ਦੀ ਲੋੜ ਹੈ, ਜਵਾਨੀ ਤਿਆਰ ਹੈ ਸੰਭਲਣ ਲਈ। ਬਹੁਤ ਸ਼ੁਕਰੀਆ।